ਹਾਂਜੀ ਬਾਈ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਹੁਣ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਭਾਈ ਸੈਯਦ, ਇਹ ਹੈ ਕਰਾਮਾਤ। ਤਾਂ ਅੱਗਿਓਂ ਸੈਯਦ ਤਰਕ ਕਰਦਾ ਹੋਇਆ ਕਹਿੰਦਾ ਹੈ ਕਿ ਇਹ ਤਾਂ ਰਾਜਿਆਂ ਦੀ ਕਰਾਮਾਤ ਹੋਈ, ਮੈਂ ਤਾਂ ਇਹ ਕਹਿੰਦਾ ਹਾਂ ਕਿ ਤੁਹਾਡੇ ਪੱਲੇ ਕੋਈ ਕਰਾਮਾਤ ਹੈ? ਸੈਯਦ ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਤੋਂ ਖਾਰ ਖਾਈ ਬੈਠਾ ਸੀ ਕਿਉਂਕਿ ਉਸ ਨੂੰ ਬਹਾਦਰ ਸ਼ਾਹ ਨੇ ਨੀਵੀਂ ਜਗ੍ਹਾ 'ਤੇ ਬਿਠਾਇਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚੀ ਜਗ੍ਹਾ 'ਤੇ ਬਿਠਾ ਦਿੱਤਾ ਸੀ ਤੇ ਸੈਯਦ ਸਰਹੰਦ ਤੋਂ ਚੱਲ ਕੇ ਆਇਆ ਸੀ ਬਹਾਦਰ ਸ਼ਾਹ ਦੇ ਕੋਲ। ਸੈਯਦ ਕਹਿੰਦਾ ਹੈ ਕਿ ਉਹ ਤਾਂ ਬਾਦਸ਼ਾਹ ਬਣਨ ਜਾ ਰਹੇ ਹਨ ਤੇ ਉਸ ਦਾ ਹੁਕਮ ਤਾਂ ਵਰਤਣਾ ਹੀ ਹੈ, ਉਹ ਤਾਂ ਬਹਾਦਰ ਸ਼ਾਹ ਦੀ ਕਰਾਮਾਤ ਹੋਈ, ਤੁਹਾਡੇ ਪੱਲੇ ਕੋਈ ਕਰਾਮਾਤ ਹੈ ਤਾਂ ਮੈਨੂੰ ਦੱਸੋ। ਗੁਰੂ ਗੋਬਿੰਦ ਸਿੰਘ ਜੀ ਫਿਰ ਕਹਿੰਦੇ ਹਨ ਕਿ ਹਾਂ, ਅਸੀਂ ਤੁਹਾਨੂੰ ਦੂਜੀ ਕਰਾਮਾਤ ਦਿਖਾਉਂਦੇ ਹਾਂ। ਤੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਗੀਸੇ ਵਿੱਚੋਂ ਇੱਕ ਦਿਨਾਰ ਕੱਢਦੇ ਹਨ। ਦਿਨਾਰ ਉਸ ਸਮੇਂ ਮੁਗਲਾਂ ਦੁਆਰਾ ਚਲਾਈ ਗਈ ਇੱਕ ਕਰੰਸੀ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਭਾਈ ਸੈਯਦ, ਇਸ ਵਿੱਚ ਵੀ ਬੜੀ ਕਰਾਮਾਤ ਹੈ। ਜਿਸ ਕੋਲ ਇਹ ਹੁੰਦਾ ਹੈ ਉਸ ਦੀ ਲੋਕ ਬਹੁਤ ਆਦਰ ਸਤਿਕਾਰ ਕਰਦੇ ਹਨ, ਬਹੁਤ ਇੱਜ਼ਤ ਮਾਣ ਕਰਦੇ ਹਨ, ਪਰ ਜਿਸ ਦੇ ਕੋਲ ਇਹ ਨਹੀਂ ਹੁੰਦਾ ਉਹਨਾਂ ਦਾ ਕੋਈ ਆਦਰ ਸਤਿਕਾਰ ਨਹੀਂ ਕਰਦਾ। ਜਿਨ੍ਹਾਂ ਕੋਲ ਇਹ ਹੁੰਦਾ ਹੈ ਉਹ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂਦੇ ਹਨ, ਕੁਛ ਵੀ ਖਰੀਦ ਸਕਦੇ ਹਨ, ਵੇਚ ਸਕਦੇ ਹਨ, ਪਰ ਜਿਨ੍ਹਾਂ ਕੋਲ ਨਹੀਂ ਹੁੰਦਾ ਉਹਨਾਂ ਦਾ ਕੋਈ ਸਤਿਕਾਰ ਨਹੀਂ ਕਰਦਾ। ਆਪਾਂ ਇਹ ਆਮ ਹੀ ਦੇਖਦੇ ਹਾਂ ਆਪਣੇ ਸਮਾਜ ਵਿੱਚ ਕਿ ਜਦੋਂ ਕੋਈ ਵੱਡੀ ਗੱਡੀ ਵਾਲਾ ਵਿਅਕਤੀ ਆਉਂਦਾ ਹੈ ਤਾਂ ਉਸ ਨੂੰ ਲੋਕ ਹੋਰ ਤਰੀਕੇ ਨਾਲ ਮਿਲਦੇ ਹਨ ਤੇ ਜਦੋਂ ਕੋਈ ਸਾਈਕਲ 'ਤੇ ਆਉਂਦਾ ਹੈ ਜਾਂ ਕੋਈ ਪੈਦਲ ਚੱਲ ਕੇ ਜਾਂਦਾ ਹੈ ਉਸ ਨੂੰ ਲੋਕ ਹੋਰ ਤਰੀਕੇ ਨਾਲ ਮਿਲਦੇ ਹਨ, ਹੋਰ ਵਿਵਹਾਰ ਕਰਦੇ ਹਨ ਉਸ ਦੇ ਨਾਲ। ਤੇ ਫਿਰ ਇਸ ਤੋਂ ਬਾਅਦ ਫਿਰ ਤੋਂ ਸੈਯਦ ਕਹਿੰਦਾ ਹੈ ਕਿ ਗੁਰੂ ਜੀ, ਇਹ ਕਰਾਮਾਤ ਤਾਂ ਪੈਸੇ ਦੀ ਹੋ ਗਈ ਤੇ ਜੋ ਤੁਸੀਂ ਪਹਿਲੀ ਕਰਾਮਾਤ ਦੀ ਗੱਲ ਕੀਤੀ ਸੀ ਉਹ ਸੀ ਬਹਾਦਰ ਸ਼ਾਹ ਦੀ ਕਰਾਮਾਤ, ਮੈਂ ਤਾਂ ਉਸ ਕਰਾਮਾਤ ਦੀ ਗੱਲ ਕਰ ਰਿਹਾ ਹਾਂ ਜੋ ਤੁਸੀਂ ਦਿਖਾਉਣੀ ਹੈ। ਕੀ ਤੁਹਾਡੇ ਪੱਲੇ ਕੋਈ ਕਰਾਮਾਤ ਹੈ? ਸੈਯਦ ਇੰਨੇ ਜ਼ਿਆਦਾ ਗੁੱਸੇ ਵਿੱਚ ਆ ਗਿਆ ਸੀ, ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਸਿੱਧਾ ਹੀ ਬੋਲਣ ਲੱਗਾ ਸੀ, ਕੋਈ ਸੰਗ ਸ਼ਰਮ ਨਹੀਂ ਸੀ ਮੰਨ ਰਿਹਾ। ਇਹ ਸਭ ਨਾਲ ਉੱਥੇ ਬਹਾਦਰ ਸ਼ਾਹ ਵੀ ਦੇਖ ਰਿਹਾ ਸੀ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਕਿੱਦਾਂ ਬੋਲ ਰਿਹਾ ਹੈ, ਪਰ ਬਹਾਦਰ ਸ਼ਾਹ ਉਸ ਨੂੰ ਕਹਿ ਕੁਝ ਨਹੀਂ ਸੀ ਰਿਹਾ ਕਿਉਂਕਿ ਬਹਾਦਰ ਸ਼ਾਹ ਨੇ ਸੈਯਦ ਤੋਂ ਇਲਮ ਸਿੱਖਿਆ ਸੀ, ਉਹ ਆਪਣਾ ਉਸ ਨੂੰ ਗੁਰੂ ਮੰਨਦਾ ਸੀ। ਇਸ ਕਰਕੇ ਸੈਯਦ ਨੂੰ ਬਹਾਦਰ ਸ਼ਾਹ ਕੁਝ ਵੀ ਨਹੀਂ ਸੀ ਬੋਲ ਰਿਹਾ। ਬਹਾਦਰ ਸ਼ਾਹ ਹੁਣ ਸਭ ਕੁਝ ਦੇਖ ਤਾਂ ਰਿਹਾ ਸੀ ਪਰ ਉਸਦੀ ਕੋਈ ਪੇਸ਼ ਨਹੀਂ ਸੀ ਜਾ ਰਹੀ। ਫੇਰ ਸੈਯਦ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦਾ ਹੈ ਕਿ ਤੁਹਾਡੇ ਪੱਲੇ ਕੋਈ ਕਰਾਮਾਤ ਹੈ ਤਾਂ ਮੈਨੂੰ ਜ਼ਰੂਰ ਦਿਖਾਓ। ਤਾਂ ਗੁਰੂ ਗੋਬਿੰਦ ਸਿੰਘ ਜੀ ਸੈਯਦ ਨੂੰ ਕਹਿੰਦੇ ਹਨ ਕਿ ਹਾਂ ਭਾਈ, ਹੁਣ ਅਸੀਂ ਤੁਹਾਨੂੰ ਕਰਾਮਾਤ ਦਿਖਾਵਾਂਗੇ, ਪਰ ਤੂੰ ਸਾਨੂੰ ਰੋਕੀ ਨਾ। ਤਾਂ ਸੈਯਦ ਕਹਿੰਦਾ ਹੈ ਕਿ ਮੈਂ ਗੁਰੂ ਜੀ ਕਿਉਂ ਰੋਕਾਂਗਾ, ਮੈਂ ਨਹੀਂ ਰੋਕਾਂਗਾ, ਤੁਸੀਂ ਆਪਣੀ ਕਰਾਮਾਤ ਦਿਖਾਓ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।